ਓਕੇ। ਆ ਬਾਬੇ ਚੀਜ਼ ਘੈਂਟ ਆ ਗਈ ਆ, ਜਿਵੇਂ ਬੱਗ ਬੁੱਕ ਕਲੀਨ ਕਰਨ ਨੂੰ ਨਹੀਂ ਹੁੰਦੇ, ਨਹੀਂ ਨਾ ਹੁੰਦੇ ਮੇਨ ਵਿੰਡਸ਼ੀਲਡ ਤੋਂ, ਮੈਂ ਉਹ ਕਲੀਨ ਕਰਨ ਲੱਗਿਆ ਸੀ, ਇਹ ਆ ਗਈ ਮੇਰੇ ਕੋਲੇ। ਇੱਕ ਉਹਨੇ ਨਾਲ ਆਹ ਟਾਵਲ ਦੇਤਾ ਆਪਾਂ ਨੂੰ ਫ੍ਰੀ ਚ, ਇਹਦੇ ਨਾਲ ਹੀ ਉਹਨੇ ਆ ਦੋ ਮੈਨੂੰ ਆਹ ਫ੍ਰੀ ਦੇਤੀਆਂ ਨਾਲ, ਆਹ ਆਹ ਵਾਲੀਆਂ ਉਹਨੇ ਜਮਾ ਫ੍ਰੀ ਦਿੱਤੀਆਂ ਨਾਲ। ਹੁਣ ਜਾਣਾ ਚਾਹੀਦਾ ਆਪਾਂ ਨੂੰ। ਚਲੋ ਚਲੇ ਮਿੱਤਵਾ, ਉੱਚੀ ਨੀਚੀ ਰਾਹੋਂ ਪੇ ਇੱਥੇ ਕਹਿ ਸਕਦੇ ਆ, ਉੱਚੀ ਨੀਚੀ ਰਾਹੋਂ। ਠੰਡੇ ਠੰਡੇ ਪਾਣੀ ਸੇ ਨਹਾਣਾ ਚਾਹੀਏ। ਮੈਂ ਤਾਂ ਖੈਰ ਸੁਬਹ ਹੀ ਨਹਾਤਾ। ਕਿਹਦਾ ਮਾਰਿਆ ਇੱਥੋਂ ਪਤਾ ਨਹੀਂ ਕਿਵੇਂ ਯਾਰ, ਹਣੀ ਹੁੱਕ ਨਹੀਂ ਸੀ ਹੋਇਆ, ਟ੍ਰੇਲਰ ਆਨ ਹੁੱਕ ਹੋ ਗਿਆ ਤੇ ਇੱਕੇ ਦਾ ਪੜਾਕਾ ਪਿਆ ਯਾਰ, ਪਤਾ ਨਹੀਂ ਕੀ ਚੱਕਰ ਚੱਲ ਗਿਆ, ਟਰੱਕ 'ਚ ਸਿਲੰਡਰ ਲੀਕ ਹੋ ਗਿਆ ਚੁੱਲ੍ਹੇ ਵਾਲਾ। ਕਾਕੇ ਨੇ ਪੱਕਾ ਹੀ ਹਨਾ ਇੱਥੋਂ ਜੋ ਰੋਟੀ ਖਾਣੀ ਇੱਥੇ ਆ ਕੇ ਤੇ ਚਿੱਲੀ ਚਿਕਨ ਜਾਂ ਚੱਕ ਲੈਣਾ, ਉਹ ਹੁੰਦਾ ਤਾਂ ਵੈਸੇ ਖਾਣ ਵਾਲਾ, ਕਾਕਾ ਇਹਦਾ ਬੜਾ ਫੇਵਰੇਟ ਸੀਗਾ ਉਹ। ਹੁਣ ਸਾਰੇ ਜਣੇ ਦੱਬ ਕੇ ਤੇ ਨਾਲੇ ਕਰ ਲਓ ਚੈਨਲ ਸਬਸਕ੍ਰਾਈਬ ਆਪਣਾ YouTube ਤੇ ਤੇ Facebook ਤੇ ਵੀ ਕਰ ਲਓ ਫੋਲੋ। ਹਜੇ ਡੌਗ ਤੇ ਹੀ ਖੜਾਗਾ ਉਹ, ਪਰ ਸ਼ੇਰਾ ਨੇ ਲੋਡ ਹੀ ਨਹੀਂ ਕੀਤਾਗਾ। ਕਿਆ ਕਰੇ ਬੰਦਾ ਇਹਨਾਂ ਦਾ, ਕਿਆ ਕਰੇ। ਤੇ ਵਧੀਆ ਰਹਿ ਗਿਆ ਮੈਂ ਐਵੇਂ ਬੜਾ ਅਰਲੀ ਨਹੀਂ ਭੱਜਿਆ, ਮੈਨੂੰ ਪਹਿਲਾਂ ਹੀ ਪਤਾ ਸੀ ਲਾਸਟ ਟਾਈਮ ਵੀ ਸੇਮ ਟਾਈਮ ਹੀ ਅਪਾਇੰਟਮੈਂਟ ਸੀ ਤੇ ਇੱਥੇ ਟਾਈਮ ਲਾਤਾ ਸੀ ਇਹਨਾਂ ਨੇ ਉਦੋਂ ਵੀ। ਆਇਓ ਕਹਿੰਦੇ ਵੀ ਚਾਹ ਪਿਆ ਦੇਗੇ, ਲੋਡ ਤਾਂ ਨਹੀਂ ਮੈਂ ਕਿਹਾ ਰੈਡੀ ਹੋਇਆ, ਚਾਹ ਹੀ ਧਰ ਲਗੇ ਉਹਨੇ। ਆ ਗਿਆ ਬਾਲਾ, ਆਹ ਬਣਾਤੀ ਆ ਲਾਲ ਲਾਲ ਪੱਤੀ ਪਾ ਕੇ, ਨਾਲੇ ਦੁੱਧ ਵਾਧੂ ਪਾਇਆ ਪਿਆ। ਉਧਰ ਆਂਡੇ ਉਬਲੀ ਜਾਂਦੇ ਆ। ਪਰ ਪਤਾ ਨਹੀਂ ਕੀ ਚੱਕਰ ਚੱਲ ਗਿਆ, ਖਣੀ ਬਾਹਰ ਨਾ ਠੰਡੀ ਹਵਾ ਚੱਲੀ ਜਾਂਦੀ ਆ ਤੇ ਸਿਰ ਦਰਦ ਕਰਨ ਲੱਗ ਗਿਆ। ਆਹ ਥਾਂ ਨਾ ਪੂਰਾ ਐ ਫਟੀ ਜਾਂਦਾ, ਪਤਾ ਨਹੀਂ ਕੀ ਗੱਲ ਆ। ਨਹੀਂ। ਹੁਣ ਜਾ ਕੇ ਆ ਖੁੱਲਿਆ, ਮੇਰਾ ਵੀ ਨਾ ਕੋਈ ਨਾ ਕੋਈ ਸਿਆਪਾ ਪਿਆ ਹੀ ਰਹਿੰਦਾ ਗਾ ਸਾਲਾ, ਆਹੀ ਨਹੀਂ ਸੀ ਖੁੱਲਣ ਚ ਆਉਂਦੇ ਆਹ ਵਾਲੇ ਤੇ ਭਰਾ ਹਜੇ ਵੀ ਪ੍ਰੋਪਰ ਨਹੀਂ ਖੁੱਲੇ। ਇੱਕ ਚੀਜ਼ ਹੋਰ ਬਈ ਮੈਂ ਤੁਹਾਨੂੰ ਦਿਖਾਉਣਾ ਬਾਹਰ ਜਾ ਕੇ, ਪ੍ਰਮਾਤਮਾ ਨੇ ਬਚਾ ਲਿਆ ਤੇ ਮੇਰਾ ਧਿਆਨ ਪੈ ਗਿਆ ਉਹ ਚੀਜ਼ ਤੇ, ਨਹੀਂ ਕੰਮ ਹੋ ਗਿਆ ਸੀਗਾ।
ਆ ਨਾ ਇੱਥੋਂ ਆਹ ਥਾਂ ਉੱਚਾ ਗਾ ਜਿੱਥੇ ਟ੍ਰੇਲਰ ਛੱਡਿਆ ਹੋਇਆ ਸੀਗਾ, ਤੇ ਆਹ ਨੀਵਾਂ ਜਿੱਥੇ ਹੁਣ ਟਰੱਕ ਦੇ ਟਾਇਰ ਆ ਗਏ। ਤਾਂ ਹੀ ਮੈਨੂੰ ਆਪਣਾ ਬਾਅਦ ਚ ਸਮਝ ਆਈ ਆ ਵੀ ਉਹ ਕਰਨਾ ਪਿਆ ਆਪਣਾ ਜ਼ਿਆਦੇ ਡਾਊਨ ਲੈਂਡਿੰਗ ਗੇਅਰ। ਤੇ ਜਦੋਂ ਨਾ ਇਹਨੇ ਇੱਕੇ ਦਮ ਮਾਰਿਆ ਇੱਥੋਂ ਪਤਾ ਨਹੀਂ ਕਿਵੇਂ ਯਾਰ ਹਣੀ ਹੁੱਕ ਨਹੀਂ ਸੀ ਹੋਇਆ, ਟ੍ਰੇਲਰ ਆਨ ਹੁੱਕ ਹੋ ਗਿਆ ਤੇ ਇੱਕੇ ਦਮ ਪੜਾਕਾ ਪਿਆ ਦੁਬਾਰੇ ਹੁੱਕ। ਆਹ ਦੇਖਿਆ ਏਅਰ ਬੈਗਾਂ ਦੀ ਕੀ ਹਾਲਤ ਹੋ ਗਈ, ਇੰਨਾ ਉੱਚਾ ਨੀਵਾਂ ਖੜਾ ਨਹੀਂ, ਇੰਨੇ ਬੰਦ ਨਹੀਂ ਹੁੰਦੇ। ਟ੍ਰੇਲਰ ਉੱਚੇ ਥਾਂ ਤੇ ਆ, ਇਹ ਟ੍ਰੇਲਰ ਹੀ ਆਨ ਹੁੱਕ ਹੋ ਗਿਆ ਸੀਗਾ। ਹੋਣਾ ਨਹੀਂ ਚਾਹੀਦਾ ਵੈਸੇ, ਨਿਗਾਹ ਰੱਖਣੀ ਪਊ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਈਏ ਚੱਲੇ ਯਾਰ, ਮੇਰਾ ਨਾ ਪਤਾ ਨਹੀਂ ਕੀ ਚੱਕਰ ਆ, ਸਿਰ ਹੀ ਬਾਹਲਾ ਫਟੀ ਜਾਂਦਾ ਗਾ। ਮੈਨੂੰ ਲੱਗਦਾ ਨਾ ਤੜਕੇ ਮੈਂ ਨਾ ਉੱਠ ਕੇ ਉੱਥੇ ਗਿਆ ਸੀਗਾ ਪੰਪ ਤੇ ਅੰਦਰ ਹਨਾ, ਟਰੱਕ ਸਟਾਪ ਤੇ, ਤੇ ਉੱਥੇ ਨਾ ਟਿਮ ਤੇ ਗਿਆ ਜਦੋਂ ਉੱਥੇ ਰਸ਼ ਸੀਗਾ ਬਾਹਲਾ। ਇੱਕ ਬੰਦੇ ਦੇ ਨਾ ਮੈਨੂੰ ਐਂ ਲੱਗਿਆ ਜਿਵੇਂ ਨਾ ਰੂਮ ਸਪਰੇਅ ਲਾਈ ਫਿਰਦਾ ਹੁੰਦਾ, ਤੇ ਮੇਰੇ ਉਹਦੀ ਸਿਰ ਨੂੰ ਚੜਿਆ ਸੀਗਾ। ਤੇ ਕਿਵੇਂ ਕਹਿੰਦਾ ਸੁੱਤਾ ਵੀ ਨਹੀਂ ਰਾਤ, ਨੀਂਦ ਹੀ ਨਹੀਂ ਆਈ, ਪਤਾ ਨਹੀਂ ਕੀ ਚੱਕਰ ਚੱਲ ਗਿਆ, I don't know. ਪਰ ਸਿਰ ਪੂਰਾ ਫਟੀ ਜਾਂਦਾ ਹੁਣ ਰਾਈਟ now. ਆ ਨਾ ਪਚਾਸੀ ਕਿਲੋਮੀਟਰ ਤੇ ਹੈਗਾ ਉਹ ਪੰਪ ਜਿੱਥੋਂ ਆਪਾਂ ਤੇਲ ਭਰਨਾ, ਨਾਲੇ ਉੱਥੇ ਜਾ ਕੇ ਸ਼ਾਵਰ ਸ਼ੂਵਰ ਲੈਨੇ ਆ, ਫੇਰ ਸੈੱਟ ਹੋਊਗਾ। ਐ ਚਾਰ ਸੌ ਸੱਤ ਦੇ ਆਪਦੇ ਹੀ ਨਜ਼ਾਰੇ ਆ ਸ਼ੇਰੋ। ਪੜੋ ਬੋਰਡ ਈਸਟ ਚਾਰ ਸੌ ਸੱਤ। ਭਰਾ ਚਾਰ ਸੌ ਇੱਕ ਤਾਂ ਜਮਾ ਬੰਦ ਪਿਆ ਹੈਗਾ, ਗੂਗਲ ਮੈਪ ਦਾ ਦਿਖਾਈ ਜਾਂਦਾ ਉੱਥੇ ਡਿਲੇ ਅੱਧੇ ਪੌਣੇ ਘੰਟੇ ਦੀ। ਫਿਰ ਮੈਂ ਕਿਹਾ ਚਾਰ ਸੌ ਸੱਤ ਹੀ ਜਾਣ ਦੋ ਗਾੜੀ ਕੋ, ਹੌਲੀ ਚੱਲ ਗਿਆ, ਮਾਮਾ ਨਾ ਖੜਾ ਹੋਵੇ। ਇਹਦਾ ਤਰੀਕਾ ਇਹੀ ਆ, ਜਦੋਂ ਚਾਰ ਸੌ ਸੱਤ ਤੇ ਜਾਣਾ ਨਾ, ਬਸ ਸਪੀਡ ਸੌ ਦੀ ਹੈ ਤੇ ਵੱਧ ਤੋਂ ਵੱਧ ਚਾਰ ਪੰਜ ਤੇ ਜਾਓ, ਭਜਾਓ ਨਾ ਟਰੱਕ, ਸਿਆਣੇ ਬੱਚੇ ਬਣ ਕੇ ਚੱਲੋ। ਹਾਂ ਜੇ ਜ਼ਿਆਦਾ ਹੀ ਕਿਸਮਤ ਮਾੜੀ ਹੋਈ ਤਾਂ ਕਹਿਣਾ ਕੀ ਆ। ਆਹ ਦੇਖੋ ਪਿਆ ਨਾ ਖਾਲੀ ਜਮਾ ਸਾਰਾ। ਇੱਧਰ ਨਾ ਰਾਈਟ ਵਾਲੀ ਲਾਈਨ ਖਤਮ ਹੁੰਦੀ ਸੀ, ਮੈਂ ਕਾਉਂ ਦਾ ਇੰਡੀਕੇਟਰ ਲਾਈ ਬੈਠਾ ਹਨਾ, ਜਦੋਂ ਪਿੱਛੇ ਸਾਈਨ ਬੋਰਡ ਆਇਆ ਹੁੰਦਾ, ਆਹ ਕਾਰ ਵਾਲਾ ਬਰਾਬਰ ਹੀ ਤੁੰਨੀ ਆਉਂਦੇ, ਬਰਾਬਰ ਹੀ, ਪਤਾ ਨਹੀਂ ਇਹਨਾਂ ਨੂੰ ਕਿਉਂ ਨਹੀਂ ਅਕਲ ਆਉਂਦੀ। ਨਾਲੇ ਵੀ ਸਾਬਣਦਾਨੀ ਜੀ ਪਾਸੇ ਕਰ ਲਓ ਵੀ ਬੰਦੇ ਨੇ ਕਾਉਂ ਦਾ ਇੰਡੀਕੇਟਰ ਲਾਇਆ, ਨਾਲੇ ਪਤਾ ਵੀ ਗਾਂਹ ਲਾਈਨ ਖਤਮ ਹੁੰਦੀ ਆ। ਜੇ ਪਹਿਲਾਂ ਲੈਫਟ 'ਚ ਚਲਾ ਲਿਆ ਤਾਂ ਵੀ ਪ੍ਰੋਬਲਮ ਆ ਇਹਨਾਂ ਨੂੰ। ਬਾਬੇ ਆ ਆਪਣਾ ਕਿੰਗਸਟਨ ਵਾਲੀ ਨਾ ਸਕੇਲਾ ਹੁਣੀ ਬੰਦ ਹੋਈ ਆ, ਕਿੰਗ ਸਿਟੀ ਵਾਲੀ ਆ ਕੱਢੀ ਬੈਠੇ ਆ ਦੋ ਟਰੱਕਾਂ ਨੂੰ।
M T O M T O ਧੱਫੜ ਪਾਈ ਆਉਂਦੇ ਆ ਕਿੰਗ ਸਿਟੀ ਵਾਲੇ ਬਾਬੇ। ਟੈਂਪਰੇਚਰ ਹੈਗਾ ਵੀਹ ਹੈ ਨਾ, ਤੇ ਪਤਾ ਨਹੀਂ ਠੰਡ ਠੰਡ ਕਾਹ ਤੋਂ ਆ ਗਈ, ਹਵਾ ਚੱਲੀ ਜਾਂਦੀ ਆ ਠੰਡੀ ਪੂਰੀ। ਮੈਂ ਤਾਂ ਤਾਂ ਹੀ ਆ ਲੈ ਕੇ ਆਇਆ ਸਿਰ ਤੇ ਟੋਪਾ ਪਾ ਕੇ। Enter tube number eight five six, enter driver ਵਾਲੀ। ਪਹਿਲਾਂ ਮੈਂ ਉਹੀ ਉਤਰ ਗਿਆ, ਦੁਬਾਰੇ ਮੈਂ ਪਾਈ ਲਈਏ ਪੰਪ ਨੰਬਰ ਨੰਬਰ ਸੱਤ ਮੇਰੇ ਵੀਰੋ। ਚੱਲ ਪਾ ਬਾਈ, ਇੱਥੋਂ ਤੇਲ ਭਰਾ ਲਿਆ, ਮੁੜ ਕੇ ਆਪਾਂ ਜਾ ਕੇ Winnipeg ਹੀ ਭਰਨਾਗਾ। ਆਹ ਲੋਡ ਹੌਲਾ ਹੁੰਦਾ ਹਨਾ। ਬਾਕੀ ਅੱਜ ਕੱਲ ਕੀ ਹੈ ਨਾ, ਵੈਦਰ ਸਹੀ ਰਹਿੰਦਾ ਹੈਗਾ ਵੀ ਗਰਮੀ ਹੁੰਦੀ ਆ, ਤੇ ਜਦੋਂ ਗਰਮੀਆਂ ਦੇ ਟਰੱਕ ਤੇਲ ਘੱਟ ਖਾਂਦਾ ਸਿਆਲਾਂ ਦੇ ਮੁਕਾਬਲੇ। ਠੰਡ 'ਚ ਹੁੰਦਾ ਉਹ ਟੈਂਪਰੇਚਰ ਮਾਈਨਸ 'ਚ ਹੁੰਦਾ ਹੈਗਾ, ਠੰਡ 'ਚ ਠੰਡ ਹੁੰਦੀ ਹੈ ਜਦੋਂ, ਉਦੋਂ ਟਰੱਕ ਤੇਲ ਬਹੁਤ ਜ਼ਿਆਦਾ ਛਕਦਾ ਹੈਗਾ। ਸ਼ੀਸ਼ੇ ਸਾਫ਼ ਕਰ ਦਗੇ। ਉਧਰਲੀ ਟੈਂਕੀ 'ਚ ਪੈ ਗਿਆ ਹੈਗਾ ਦੋ ਸੌ ਲੀਟਰ ਤੋਂ। ਹੁਣ ਨਾ ਜਿਵੇਂ ਮੈਂ ਕੀ ਉਧਰੋਂ Winnipeg ਤੋਂ ਤੇਲ ਭਰਾਇਆ ਸੀ, ਬਾ ਇੱਕ ਵਾਰੀ ਆਪਾਂ ਪੁਆਇਨੈਟ ਤੋਂ ਪਵਾਇਆ ਹੈਗਾ, ਤੇ ਉਸ ਤੋਂ ਬਾਅਦ ਹੁਣ ਮੈਂ ਇੱਥੋਂ ਭਰਾਉਣ ਲੱਗਿਆ, ਤੇ ਦੁਬਾਰੇ Winnipeg ਤੋਂ ਭਰਾਵਾਂਗੇ ਜਿੱਦੇ ਤੁਰਨਾ ਹੋਇਆ, ਉਦੋਂ ਪਹਿਲਾਂ ਨਹੀਂ ਲੋੜ ਹੈਗੀ। ਹੁਣ ਚਾਰ ਸੌ ਸਾਢੇ ਚਾਰ ਸੌ ਦੇ ਲਾਗੇ ਪਊ ਮੇਰੇ ਹਿਸਾਬ ਨਾਲ। ਆ ਮੁੜ ਕੇ ਭੱਜ ਕੇ ਜਾ ਕੇ ਸ਼ਾਵਰ ਲੈ ਕੇ ਆਉਣੇ ਆ ਯਾਰ। ਯਾਰ ਪਤਾ ਨਹੀਂ ਕੀ ਚੱਕਰ ਚੱਲ ਗਿਆ, ਟਰੱਕ 'ਚ ਸਿਲੰਡਰ ਲੀਕ ਹੋ ਗਿਆ ਚੁੱਲ੍ਹੇ ਵਾਲਾ। ਮੈਂ ਉਹਨਾਂ ਤਾਂ ਹੀ ਸ਼ੀਸ਼ੇ ਡਾਊਨ ਕੀਤੇ ਵੇ ਆ ਵੀ ਉਹ ਗੈਸ 'ਚ ਹੀ ਨਿਕਲ ਜੇ ਖਣੀ, ਉਹੀ ਨਾ ਲੀਕ ਹੋਈ ਜਾਂਦਾ ਹੋਵੇ ਜਿਹੜਾ ਮੇਰਾ ਇੰਨਾ ਸਿਰ ਫਟੀ ਜਾਂਦਾ ਗਾ। ਹੁਣ ਉਹ ਚੁੱਲ੍ਹੇ 'ਚੋਂ ਕੱਢਿਆ ਗਿਆ, ਪਤਾ ਨਹੀਂ ਕਾਹਤੋਂ ਉਹਦੇ 'ਚ ਲੀਕ ਹੋਣ ਲੱਗ ਗਿਆ। ਹੁਣ ਨਾ ਜੋ ਮੈਂ ਤਾਂ ਦੁਬਾਰੇ ਤੇਲ ਤੂਲ ਪਾ ਕੇ ਟਰੱਕ 'ਚ ਆਇਆ ਤਾਂ ਫੁੱਲ ਬਈ ਮੁਸਕਾਟ ਚੜੀ ਜਾਂਦਾ ਸੀ ਉਹਦੀ ਗੈਸ 'ਚ ਹੀ। ਮੈਂ ਦਸ ਦਾ ਹੁਣ ਸ਼ੀਸ਼ੇ ਲਾਹੇ ਆ ਕਿ ਮੈਂ ਕਿਹਾ ਚੱਲ ਨਿਕਲ ਜੂ ਬਾਹਰ ਤਾਂ। ਕਿਹੜਾ ਮੈਂ ਬਾਹਰ ਹੀ ਕੱਢਤਾ ਸਿਲੰਡਰ, ਮੈਂ ਬਾਅਦ 'ਚ ਹੀ ਦੇਖਾਂਗੇ ਵੀ ਕਾਹ ਤੋਂ ਹਿੱਲਿਆ ਇਹ। ਹੋਣਾ ਨਹੀਂ ਚਾਹੀਦਾ ਐ ਲੀਕ।
ਹੁਣ ਜਾ ਕੇ ਨਾ ਥੋੜੀ ਜਿਹੀ ਕਿਤੇ ਸ਼ਾਂਤੀ ਮਿਲੀ ਆ ਸਿਰ ਨੂੰ, ਸਿਰ ਨੂੰ ਵੀ ਸਾਰੀ ਬਾਡੀ ਨੂੰ ਹੀ ਬਾਈ ਨਹੀਂ ਬੁਰਾ ਹਾਲ ਹੋਇਆ ਪਿਆ ਸੀਗਾ ਸਿਰ ਦੁਖ ਦੁਖ ਕੇ। ਹੁਣ ਜਾ ਕੇ ਸ਼ਾਵਰ ਲਿਆ ਤੇ ਹੁਣ ਥੋੜਾ ਜਿਹਾ ਫਰਕ ਲੱਗ ਰਿਹਾ, ਗੁੱਡ ਫੀਲ ਕਰ ਰਿਹਾ, ਗੁੱਡ। ਇਹਨੂੰ ਕੀ ਵਹਿਮ ਪੈ ਗਿਆ। ਇੱਧਰ ਖੜਾ ਆਪਣਾ ਤੇ ਇਹਦੇ ਅੱਜ ਜ਼ਿਆਦਾ ਲਾਲਚ ਨਹੀਂ ਕਰਦੇ ਚਲਾਉਣ ਦਾ ਨਾ। ਬੁੱਕ ਤਾਂ ਜਾ ਵੜਨੀ ਆ ਨਿੱਪੀਗਨ ਦੇ ਲਾਗੇ, ਪਰ ਆਪਾਂ ਵਾਈਟ ਰਿਵਰ ਵਗੈਰਾ ਉੱਥੇ ਦੇਖ ਲਾਂਗੇ ਜਾਂ ਖੜ ਜਾਂਗੇ। ਆਇਆ ਓਏ, ਇਹਦਾ ਭਾਈ ਦਾ ਗਾ ਯਾਰ, ਆਉਂਦਾ ਹੀ ਨਹੀਂਗਾ। ਆ ਗੇੜਾ ਕੱਢਿਆ ਅੱਗੇ ਉੱਤੋਂ ਦੀ। ਘਰ ਦੀ ਚਤਾਨੀਆਂ ਨਾਲੇ ਗੇੜਾ ਨਿਕਲ ਜੂਗਾ, ਨਾਲੇ ਲੱਤਾਂ ਸਿੱਧੀਆਂ ਹੋ ਜਾਣਗੀਆਂ। ਆ ਨਾ ਕਹਿੰਦੇ ਟਾਇਰ ਦੇਖੋ ਕਰਬ ਨਾਲ ਘਸਾਏ ਵੇ ਹੈਗੇ ਪਹਿਲਾਂ, ਆਪਾਂ ਤਾਂ ਹੁਣ ਚੱਕਿਆ। ਖੁੱਲੇ ਵੇ ਆ ਭਾਈ, ਖੁੱਲੇ ਵੇ ਆ। ਉਹ ਨੋ ਓਵਰਨਾਈਟ ਪਾਰਕਿੰਗ। ਚੱਕ ਲੋ ਕਹਿੰਦੇ ਸਟੀਪਟੀ ਚਾਇਟੀ ਵਿਦ ਬੈਗ ਨਾਲ। ਇੱਥੇ ਆ ਕੇ ਫੇਰ ਕੰਮ ਹੋ ਜਾਂਦਾ ਵੀ ਸੂ ਸੈਂਟ ਮੇਰੀ ਆ ਕਿ ਸਾਲਟ ਮੇਰੀ ਆ। ਕੀ ਕਹਿਣਾ ਚਾਹੋਗੇ ਤੁਸੀਂ ਇਹਨੂੰ? ਹਾਂ ਲੈ ਇੰਨੀ ਪਾਵਰ ਆ, ਰੋਡ ਹੀ ਖਾਲੀ ਹੋ ਗਿਆ ਮੇਰੇ ਲੰਘਣ ਵੇਲੇ ਨੂੰ ਤਾਂ। ਪਹਿਲਾਂ ਬਈ ਸ਼ੀਸ਼ੇ ਸਾਫ਼ ਕਰਕੇ ਆਇਆ ਟਰੱਕ ਤੇ, ਬਹੁਤ ਜ਼ਿਆਦਾ ਬੁਰਾ ਹਾਲ ਆਗਾ। ਅੱਗੇ ਤਾਂ ਮੱਛਰ ਜਿਹਾ ਵੱਜਦਾ ਹੁੰਦਾ, ਇਹ 'ਚ ਪਤਾ ਨਹੀਂ ਕੀ ਚੀਜ਼ ਸੀ ਉਹ, ਹੋਰ ਹੀ ਸੀ, ਉਹਦੇ ਨਾਲ ਬੜਾ ਉਹ ਸੀਗਾ ਮਸਾਂ ਮਤਲਬ ਦਸ ਤੋਂ ਬਾਰਾਂ ਮਿੰਟ ਇਕੱਲੇ ਸ਼ੀਸ਼ੇ ਸਾਫ਼ ਕਰਨ ਕਰਨ ਤੇ ਹੀ ਲੱਗ ਗਏ ਹੈਗੇ। ਇੱਕ ਮੈਨੂੰ ਕਾਲ ਆਈ ਵੀ ਸੀ, ਹੁਣ ਕੱਟਿਆ ਗਿਆ ਫੋਨ, ਹੁਣ ਚੱਕ ਕੇ ਲਿਆਇਆ ਭੱਜ ਕੇ ਕੌਫੀ। ਨਹੀਂ ਨਹੀਂ ਸ਼ਾਇਦ ਨਿੱਪੀਗਨ ਚਲੇ ਜਾਈਏ। ਇਹ ਵੀ ਥੋੜਾ ਟਾਈਮ ਪਹਿਲੇ ਰੈਨੋਵੇਟ ਹੋਇਆ ਲੱਗਦਾ ਨਾ, ਜਿੱਦਾਂ ਦੀ ਇਹਦੀ ਕੰਡੀਸ਼ਨ ਲੱਗ ਰਹੀ ਆ। ਬਾਹਰੋਂ ਨਵਾਂ ਨਵਾਂ ਜਾ ਕੇ ਮੀਂਹ ਨਾਲ ਧੋਤਾ ਗਿਆ। ਬਰਗਰ ਕਿੰਗ ਖੜਿਆ ਨਾ ਸਾਰੇ ਤੇਲ ਪਾਣੀ ਤੇ। ਆਹ ਤਾਂ ਪੰਪ ਬੰਦ ਸੀ ਜਿਹਦੇ ਚ ਗੋਰਾ ਲਾਈ ਬੈਠਾ, ਇਹਨੇ ਪਤਾ ਨਹੀਂ ਕਿਵੇਂ ਲਾ ਲਿਆ ਇਹਦੇ ਚ।
ਆ ਜਾਓ, ਕਹਿੰਦੇ ਬੀਚ ਦੇ ਨਜ਼ਾਰੇ ਲੈਣੇ ਆ ਕਿਹਨੇ ਕਿਹਨੇ, ਆ ਜਾਓ ਭੱਜ ਕੇ। ਜਿਹੜਾ ਨਹਾਤਾ ਨਹੀਂ ਉਹ ਵੀ ਆ ਜਾਓ, ਜਿਹੜੇ ਨੇ ਸ਼ਾਵਰ ਲੈਣਾਗਾ। ਕਿਉਂ ਸੂਰਜ ਦੇਵਤਾ ਜੀ ਵੀ ਹਜੇ ਫੁੱਲ ਹੀ ਆ। ਅਏ ਪਾਣੀ ਉਨਾ ਕੀ ਆ ਪਿਛਲੇ ਵੀਕ ਜਿੰਨਾ ਹੀ, ਚੜਿਆ ਨਹੀਂ ਹੋਰ। ਆਵਾਜ਼ ਸੁਣੋ ਪਾਣੀ ਦੀ। ਕਹਿੰਦੇ ਚੱਕ ਦੋ ਫੱਟੇ, ਕੋਈ ਨੱਚੇ ਤੇ ਕੋਈ ਟੱਪੇ। ਪਾਣੀ ਹੈਗਾ ਬੜਾ ਠੰਡਾ ਬਾਬੇ। ਹਾਂ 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 ਹਾਂ, ਆਨੰਦ ਹੀ ਆ ਗਿਆ ਓਏ। ਬੜਾ ਠੰਡਾ ਪਾਣੀ ਆ। ਬਾਹਲਾ ਗਾਂਹ ਤਾਂ ਨਹੀਂ ਜਾਂਦੇ, ਹੈ ਤਾਂ ਉੱਚਾ ਹੀ ਆ, ਪਰ ਨਾ ਆਹ ਪੱਥਰ ਆ ਗਏ ਸਾਰੇ ਥੱਲੇ ਤੇ ਉਹਨਾਂ ਤੇ ਉਹ ਜਲਬ ਜੀ ਬਣੀ ਵੀ ਹੈਗੀ। ਇੱਥੇ ਸਹੀ ਆ। ਆ ਹਾਏ ਲੱਤਾਂ ਠਰ ਗਈਆਂ। ਉਧਰਲੀ ਸਾਈਡ ਜਾਂਦੇ ਆ, ਚੱਪਲਾਂ ਪਾ ਲਗੇ। ਆਹ ਜੀ ਇੱਧਰ ਨੂੰ ਨਾ ਸਾਰਾ ਆਹ ਉੱਤੋਂ ਦੀ ਹਾਈਵੇ ਲੰਘਦਾ, ਅੱਗੇ ਇੱਧਰ ਹਾਰਨ ਮਾਰ ਕੇ ਗਿਆ ਸੀਗਾ ਆਪਾਂ ਨੂੰ। ਹੈਲੋ, ਆ ਜਾਓ, ਕਿਹਨੇ ਕਿਹਨੇ ਨਜ਼ਾਰੇ ਲੈਣੇ ਆ ਬੀਚ ਦੇ? ਊਂ ਤਾਂ ਨਹੀਂ ਜਾਇਆ ਜਾਂਦਾ ਵਿਨੀਪੈਗ ਜਾ ਕੇ, ਰਾਹਾਂ 'ਚ ਹੀ ਰੋਕ ਰੋਕ ਕੇ ਜਾਂਦੇ ਆ ਅਸੀਂ। ਇੱਧਰ ਨੂੰ ਚੱਲ ਗਏ ਉਹ ਥਾਂ ਤੇ ਵਿੱਚ ਦੀ ਲੰਘ ਜਾਂਦੇ ਆ, ਹੁਣ ਤਾਂ ਪੈਰ ਗਿੱਲੇ ਹੀ ਹੋ ਗਏ ਆ। ਆਹ ਨਹੀਂ ਕੋਈ ਚੱਕਰ, ਬਾ ਮੂੰਹ ਨਾ ਫੁੱਟ ਜੇ ਤੇ ਚੱਕਣ ਵਾਲਾ ਵੀ ਨਹੀਂ ਕੋਈ ਹੈਗਾ ਵੀ ਆ ਕੇ ਬਚਾ ਲੂਗਾ। ਤੇ ਇੱਕ ਬਾ ਭਾਲੂ ਭਾਜੀ ਨਾ ਆ ਜਾਣ। ਹੋ ਗਿਆ ਸਾਰਾ ਜੰਗਲ ਆ ਇੱਧਰਲੀ ਸਾਈਡ ਆਹ ਜਿੰਨਾ ਸਾਰਾ ਜੰਗਲ ਆਗਾ। ਇਹ ਤੁਸੀਂ ਹਿਸਾਬ ਲਾ ਲਓ ਇੱਥੋਂ ਸਟਾਰਟ ਹੋ ਗਿਆ ਇਹ ਹਨਾ, ਤੇ ਇਹ ਐਂ ਹੀ ਤੁਰਿਆ ਜਾਣਾ ਨਾਲ ਨਾਲ ਹੀ ਇਹਨੇ ਕਿਹਾ ਇਹਨੇ ਸਮੁੰਦਰ ਜੇ ਨੇ, ਹੁਣ ਇਹਨੂੰ ਸਮੁੰਦਰ ਕਹਿੰਦੇ ਆ ਜਾਂ ਕੀ ਕਹਿੰਦੇ ਆ, ਐਵੇਂ ਕਹਿੰਦਾ ਸਮੁੰਦਰ ਹੀ ਹੋਊਗਾ ਜਿਹੜਾ ਐਡਾ ਵੱਡਾ। ਉਹ ਦੇਖੋ ਬਹੁਤ ਮੇਰੇ ਹਿਸਾਬ ਨਾਲ ਇਹਨੇ ਨਿੱਪੀਗਨ ਤਾਈਂ ਹਨਾ ਐਂ ਤੁਰਿਆ ਜਾਣਾ, ਵਿੱਚ ਦੀ ਕਿਤੇ ਰੋਡ ਦੇ ਨਾਲ ਆ ਜਾਂਦਾ, ਕਿਤੇ ਦੂਰ ਹੋ ਜਾਂਦਾ।
ਠੰਡੇ ਠੰਡੇ ਪਾਣੀ ਸੇ ਨਹਾਣਾ ਚਾਹੀਏ। ਮੈਂ ਤਾਂ ਖੈਰ ਸੁਬਹ ਹੀ ਨਹਾਤਾ, ਲੈ ਗੋਡਿਆਂ ਤਾਈਂ ਤਾਂ ਆ ਗਿਆ। ਸੂਰਜ ਦੇਵਤਾ ਨੂੰ ਪਾਣੀ ਪਾ ਦਈਏ ਆਪਾਂ। ਐ ਠੰਡਾ ਠੰਡਾ। ਯਾਰ ਬਿਮਾਰ ਨਾ ਹੋ ਜਾਈਏ, ਨਹੀਂ ਨਹਾਉਣ ਵਾਲਾ ਕੰਮ ਬੜਾ ਘੈਂਟ ਸੀਗਾ। ਆ ਜਾਓ ਤੁਸੀਂ, ਆ ਜਾਓ, ਆ ਜਾਓ। ਆ ਜਿਹੜਾ ਉੱਚਾ, ਜਿੰਨਾ ਉੱਚਾ ਥਾਂ ਗਾ ਹਨਾ, ਉੱਥੇ ਸਲਿੱਪਰੀ ਹੈ ਨੀ ਗੀ। ਜਿਹੜੇ ਆ ਟੋਏ ਆ ਜਾਂ ਤਾਂ ਇਹਨਾਂ 'ਚ ਜਦੋਂ ਪਾਣੀ ਘੱਟ ਜਾਂਦਾ ਖੜਾ ਰਹਿੰਦਾ ਹੋਊਗਾ, ਤੇ ਉੱਚੇ ਥਾਂ ਸੁੱਕ ਜਾਂਦੇ ਆ ਵੀ ਧੁੱਪ ਨਾਲ, ਤੇ ਉੱਥੇ ਤਾਂ ਕਰਕੇ ਨਹੀਂ ਹੈਗੀ ਮੇਰੇ ਹਿਸਾਬ ਨਾਲ। ਮੈਂ ਤਾਂ ਸਲੀਪਰ ਜੇ ਪਾ ਕੇ ਵਿੱਚ ਆ ਗਿਆ, ਮੈਂ ਕਿਹਾ ਐਵੇਂ ਕੋਈ ਮਰਵਾ ਨਾ ਲੱਗੇ ਥੱਲੇ ਪਾਣੀ ਚੋਂ। ਆਹ ਦੇਖੋ, ਆਹ ਫੇਰ ਟੋਆ ਆ ਗਿਆ ਇੱਥੇ ਹਨਾ, ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿਉਂਕਿ ਮੈਂ ਜ਼ਿਆਦੇ ਵਿੱਚ ਚਲਾ ਜਾਊਂ। ਆਹ ਦੇਖੋ ਇੱਥੇ ਇਹ ਸਲਿੱਪਰੀ ਹੈ ਇਹਦੇ ਵਿੱਚ। ਚੁੱਕ ਲੋ, ਚੱਕ ਲੋ, ਚੱਕ ਲੋ, ਚੱਕ ਲੋ। ਹੁਣ ਜਾਣਾ ਚਾਹੀਦਾ ਆਪਾਂ ਨੂੰ, ਕਿਉਂਕਿ ਟਾਈਮ ਕਾਫੀ ਲਾਤਾ ਮੈਂ ਇੱਥੇ, ਤੇ ਬਾਕੀ ਸਿਰੇ ਹਨੇਰਾ ਹੋਣ ਦੀ ਨੇੜੇ ਹੀ ਆ ਕੰਮ, ਤੇ ਚੱਲੀਏ। ਚਲੋ ਚਲੇ ਮਿੱਤਵਾ, ਉੱਚੀ ਨੀਚੀ ਰਾਹੋਂ ਪੇ ਇੱਥੇ ਕਹਿ ਸਕਦੇ ਆ, ਉੱਚੀ ਨੀਚੀ ਰਾਹੋਂ ਪੇ, ਕਿਉਂਕਿ ਸਾਰੇ ਪੱਥਰ ਹੀ ਆ ਨਾ। ਹੁਣ ਆਹ ਹਾਲੇ ਆਹ ਪੈਰਾਂ ਚੱਪਲਾਂ 'ਚ ਫਸ ਜੂ ਆਹ ਚੀਜ਼। ਚੱਲ ਕੋਈ ਬਾਤ ਨਹੀਂ ਸ਼ੇਰੋ। ਆਹ ਚੀਜ਼ ਆਂਦਾ ਸੀ ਮੈਂ ਆਹ ਨਾ, ਇਹ ਕਈਆਂ ਦੇ ਸਜਾ ਕੇ ਰੱਖੀ ਵੀ ਹੁੰਦੀ ਆ ਆਹ। ਮੈਂ ਵੀ ਲਾਸਟ ਟਾਈਮ ਜਦੋਂ ਅਮਰੀਕਾ ਨੂੰ ਆਉਣ ਆਉਣ ਲੱਗਿਆ ਨਾ, ਰੈਸਟ ਏਰੀਆ ਤੇ ਲੱਗੇ ਹੋਏ ਆ ਇਹ ਬੂਟੇ, ਤੇ ਘਰੇ ਲੈ ਗਏ ਇਹਨਾਂ ਨੂੰ ਰੰਗ ਕਰਕੇ ਤੇ ਉੱਤੇ ਡਾਈਨਿੰਗ ਟੇਬਲ ਤੇ ਰੱਖਿਆ ਹੋਇਆ ਹੈਗਾ। ਤੇ ਇੱਧਰ ਹੈਗੇ ਵਿੱਦਿਆ ਪੜ੍ਹਾਈ ਦੇ ਬੂਟੇ, ਵਿੱਦਿਆ ਪੜ੍ਹਾਈ ਜੀ। ਕਿਸੇ ਟਾਈਮ ਹਿਸਾਬ ਨਾਲ ਇੱਥੋਂ ਤਾਈਂ ਪਾਣੀ ਵੀ ਆ ਜਾਂਦਾ ਤਾਂ ਤਾਈਂ। ਆ ਸਾਰਾ ਪਾਣੀ ਨੇ ਖੋਰਿਆ ਹੋਇਆ ਮਿੱਟੀ ਇਹਨਾਂ ਦੇ ਦਰਖਤਾਂ ਦੀਆਂ ਜੜ੍ਹਾਂ ਚੋਂ, ਇੱਥੋਂ ਮਿੱਟੀ ਖੁਰੀ ਵੀ ਆ, ਤੇ ਹੁਣ ਜਮਾਂ ਸਾਫ਼ ਆ। ਆ ਨਾਲ ਹੀ ਆ ਦੇਖੋ ਹਾਈਵੇ ਇੱਧਰ, ਇੱਧਰ ਖੜਾ ਆਪਣਾ ਝੋਟਾ।
ਲੱਤਾਂ ਠਰੀ ਜਾਂਦੀਆਂ, ਪਾਣੀ ਇੰਨਾ ਜ਼ਿਆਦਾ ਠੰਡਾ ਸੀਗਾ, ਪੈਰ ਠਰੀ ਜਾਂਦੇ ਆ ਪੂਰੇ। ਰੀਵਰ ਚੱਲੀ ਜਾਂਦਾ ਆਪਣਾ। ਹੁਣ ਭੱਜ ਲੋ, ਭਾਗ ਮਿਲਖਾ ਭਾਗ। ਠੰਡੇ ਠੰਡੇ ਪੈਰ ਹੋ ਗਏ, ਠੰਡੇ ਠੰਡੇ ਪੂਰੇ। ਚਲ ਇਹਨਾਂ ਨੂੰ ਬੰਦ ਕਰ ਦਈਏ ਯਾਰ, ਮੁੜ ਕੇ ਇਹਨਾਂ ਨੇ ਉਹ ਹੋਣ ਲੱਗ ਜਾਂਦੀਆਂ, ਤਾਂ ਅੱਖਾਂ 'ਚ ਪੈਂਦੀਆਂ ਤਾਂ ਤੋਂ ਇਹ। ਇੱਧਰ ਆ ਗਿਆ, ਇਹ ਆ ਸ਼ੀਸ਼ੇ ਦਾ ਹਾਲ ਹੋਇਆ ਹੈ। ਇਹਨੂੰ ਕਰ ਲਗੇ ਸਾਫ ਸੂਫ। ਵਾਈਟ ਰਿਵਰ ਕਹਿੰਦੇ ਵੀ ਇਹਨੂੰ, ਕਹਿੰਦੇ ਆ ਵਾਈਟ ਰਿਵਰ। ਚੱਕੀਏ ਸਿਰੋਂ ਕਹਿੰਦੇ ਕਲੱਚ ਤਾਂ ਕਹਿੰਦਾ ਇਹਦੇ ਇੱਥੇ ਟਾਇਰ ਤੇ ਖੜਨਾ ਪਊਗਾ। ਆਹ ਵਾਲੇ ਡੰਡੇ ਬਾਹਲੇ ਛੋਟੇ ਹੁੰਦੇ ਆ, ਆਹ ਦੇਖੋ ਏਡੇ ਏਡੇ ਕੀ ਆ, ਟਾਇਰ ਤੇ ਖੜ ਕੇ ਕਰਨਾ ਪਊ। Okay, yeah,
Pretty much. Rain and water will beat off.
okay,
And a little more fingerprints.
okay, okay,
Pretty much as well. Yep. It works better on the paint. Are you vlogging?
okay, yeah yeah my uh, yeah my uh, YouTube channel Pind Winnipeg.
Yeah? Hi. Okay. Nice. Nice.
Okay, how much is this one?
So this doesn't retail anywhere in stores.
Okay,
So you'll find it down in the trucks at NASCAR. Over there they go for sixty dollars, which makes sense because the full can, you do like, like a regular size car like that four to five times, which will last a year.
okay, okay,
But because we have a partnership with the S O, they help us knock it down, so they're just twenty-five bucks.
okay.
But I'll show you how it works on the paint.
Okay.
We'll do a little spot here. This is the mess bench.
No.
There's three cleaners and a lubricant. So it lifts off the dirt without scratching.
Yeah,
And then it leaves you with that showroom shine. You can feel the difference in the paint. It's nice and smooth.
yeah, very nice.
Right? Yeah. Same thing on the headlights too, the bugs. It clears out the bugs for you.
ਆ ਬਾਬੇ ਚੀਜ਼ ਘੈਂਟ ਆ ਗਈ ਆ। ਜਿਵੇਂ ਬੱਗ ਬੁੱਕ ਕਲੀਨ ਕਰਨ ਨੂੰ ਨਹੀਂ ਹੁੰਦੇ, ਨਹੀਂ ਨਾ ਹੁੰਦੇ ਮੇਨ ਵਿੰਡ ਸ਼ੀਲਡ ਤੋਂ, ਮੈਂ ਉਹ ਕਲੀਨ ਕਰਨ ਲੱਗਿਆ ਸੀ, ਇਹ ਆ ਗਈ ਮੇਰੇ ਕੋਲੇ।
See?
ਆ ਦੇ
Oh yeah.
ਯਾ, ਬੜੀਆ ਬੜੀਆ, ਯਾ ਵੈਰੀ ਨਾਈਸ।
Yeah. So basically, Just have it out here because you said you don't find it really anywhere. So
Okay, I'm come clean uh, windshield. I'm come here.
okay, okay. Yeah, I'll meet you there.
Okay, thank you. Okay, thank you. ਬਾਬੇ ਆ ਜਿਵੇਂ ਮੈਂ ਇਹਦੇ ਨਾਲ ਮੱਥਾ ਮਾਰਨ ਲੱਗਿਆ, ਉਹ ਸੇਲ ਕਰਦੇ ਆ। ਆਹ ਦੇਖੀ, ਆ ਵੀ ਕਲੀਨ ਕੀਤਾ, ਕਿੱਡਾ ਘੈਂਟ ਬਣਾਤਾ ਇਹਨੇ ਇੱਕ ਸਪਰੇਅ ਨਾਲ ਹੀ। ਮੈਂ ਥਰਮੋਸ ਥਰਮਾਸ ਧੋ ਲਿਆ ਅੱਗੇ, ਨਾਲੇ ਅੰਦਰ ਗੇੜਾ ਕੱਢਿਆ ਅੱਗੇ ਸੱਜਣੋ। ਬਾਈ ਇਹ ਚੀਜ਼ ਨਾ ਜਿਹੜੀ ਅੱਜ ਉੱਥੇ ਆਪਾਂ ਨੂੰ ਵਾਈਟ ਰਿਵਰ ਮਿਲਿਆ, ਉਹ ਸਪਰੇਆਂ ਜੀਆਂ, ਉਹ ਬਹੁਤ ਟਾਈਮ ਦਾ ਮੈਂ ਲੱਭਦਾ ਸੀਗਾ। ਬੱਗ ਸਪਰੇਅ ਵੀ ਆ ਉਹਦੇ ਚ ਵੀ, ਜਿਵੇਂ ਉਹ ਉਹਨੇ ਦਿਖਾਈ ਵੀ ਆਪਣੇ ਹੈੱਡਲਾਈਟਾਂ ਸਾਫ਼ ਕਰਕੇ ਤੇ ਸ਼ੀਸ਼ੇ ਜਿਵੇਂ ਬਹੁਤ ਪ੍ਰੋਬਲਮ ਆਉਂਦੀ ਆ ਹੁਣ ਗਰਮੀ ਦੇ ਦਿਨਾਂ 'ਚ ਵੀ ਸ਼ੀਸ਼ਿਆਂ ਤੇ ਜਿਹੜਾ ਮੱਛਰ ਮੁੱਛਰ ਵੱਜ ਜਾਂਦਾ, ਉਹ ਲਹਿੰਦਾ ਨਹੀਂ ਕਈ ਵਾਰੀ। ਹੁਣ ਜਿਵੇਂ ਆਪਾਂ ਨਹੀਂ ਟਰੱਕ ਸਟਾਪ ਤੇ ਹਨਾ ਜਾਂ ਹੋਰ, ਉਹ ਮਾੜੇ ਜਿਹੇ ਨਾਲ ਹੀ ਲਹਿ ਗਏ ਬਾਈ। ਉਹਨੇ ਹੈੱਡਲਾਈਟ ਜਦੋਂ ਸਾਫ਼ ਕੀਤੀ, ਮੈਂ ਟਰੱਕ 'ਚ ਪੰਗਾ, ਉਹਨੇ ਆਪਾਂ ਨੂੰ ਗਿਫਟ ਹੀ ਦਿੱਤੀਆਂ ਇੱਕ ਹਿਸਾਬ ਦੀਆਂ। ਤੁਹਾਨੂੰ ਦਿਖਾਉਣਾਗਾ, ਛੇ ਲੈ ਲਈਆਂ ਆਪਾਂ ਉਹ ਤੋਂ। ਵਾਹ, ਲਿਆ ਕੇ ਨਾ ਫੇਰ ਦਿਖਾਉਣਾ ਤੁਹਾਨੂੰ ਆ ਕੇ। ਇਹ ਵਾਲੇ ਐਸੋ ਤੇ ਨਾ ਇੱਥੇ ਚਿੱਲੀ ਚਿਕਨ ਜਿਹਾ ਪਿਆ ਹੁੰਦਾ। ਮੈਂ ਤੇ ਕਾਕਾ ਚੱਲਦੇ ਹੁੰਦੇ ਸੀਗੇ ਐਸ ਐਲ ਐਚ ਚ। ਬਈ ਕਾਕੇ ਨੇ ਮੁੜਦੇ ਹੋਇਆਂ ਤੇ ਇੱਥੋਂ ਲਾਜ਼ਮੀ ਚੱਕਣਾ, ਉਹਦੇ ਨਾਲ ਰੋਟੀ ਖਾਣੀ। ਮੈਨੂੰ ਲੱਗਦਾ ਆਹ ਪਿਆ ਜਿਹੜਾ ਆਹ ਵਾਲਾ। ਕਾਕੇ ਇਹ ਕਿਤੇ ਵੀਡੀਓ ਦੇਖੀ ਤਾਂ ਆਹੀ ਹੈ ਨਾ। ਤੇ ਆਹ ਦੇਖੋ, ਹੁਣ ਤਾਂ ਬਹੁਤ ਕੁਝ ਰੱਖਣ ਲੱਗ ਗਿਆ ਬਾਈ, ਅੱਗੇ ਨਹੀਂ ਹਿਸਾਬ ਲਾ ਲਓ ਇੰਨਾ ਕੁਝ ਹੁੰਦਾ ਇੱਥੇ। ਆ ਪੈਗ ਪਿਆਲੇ ਵਾਲਿਆਂ ਦਾ ਵੀ ਪ੍ਰਬੰਧ ਹੁਣ ਤਾਂ ਪੰਪਾਂ ਤੇ ਪੂਰਾ ਹੁੰਦਾ, ਆਪਾਂ ਤਾਂ ਹੈ ਨਹੀਂ ਇਹਦੇ ਚਾਹਵਾਨ ਜੋ ਵੀ ਹੁੰਦਾ। ਆਹ ਕੀ ਆ ਓਏ? ਆਹੀ ਨਾ, ਕਿਉਂਕਿ ਉਦੋਂ ਐਸਓ ਤੋਂ ਤੇਲ ਪਵਾਉਂਦੇ ਹੁੰਦੇ ਸੀ, ਐਸਓ ਤੋਂ ਤੇਲ ਪਵਾਉਂਦੇ ਹੁੰਦੇ ਸੀ ਐਸ ਐਲ ਐਚ ਚ। ਇੱਥੇ ਆ ਕੇ ਸ਼ਿਫਟ ਬਦਲਦੇ ਨਾ, ਜਾਂਦੇ ਹੋਏ ਵੀ ਆਉਂਦੇ ਹੋਏ। ਬਈ ਕੰਮ ਮੈਨੂੰ ਯਾਦ ਆ, ਕਾਕੇ ਨੇ ਪੱਕਾ ਹੀ ਹਨਾ ਇੱਥੋਂ ਜਦੋਂ ਰੋਟੀ ਖਾਣੀ ਇੱਥੇ ਆ ਕੇ ਤੇ ਚਿੱਲੀ ਚਿਕਨ ਜਾਂ ਚੱਕ ਲੈਣਾ। ਉਹ ਹੁੰਦਾ ਤਾਂ ਵੈਸੇ ਖਾਣ ਵਾਲਾ, ਕਾਕਾ ਇਹਦਾ ਬੜਾ ਫੇਵਰੇਟ ਸੀਗਾ ਉਹ। ਉਹਨੇ ਰੋਟੀ ਖਾਣੀ ਨਾਲ ਮੈਂ ਵੀ, ਉਹਨੇ ਪੱਕਾ ਹੀ ਚੱਕਣਾ ਇੱਥੋਂ। ਇੱਧਰ ਦਾ ਟਰੱਕ ਖੜੇ ਸੀਗੇ ਸਾਰੇ, ਮੈਂ ਕਿਹਾ ਚੱਲ ਇੱਧਰ ਲਾਉਣੇ ਆ, ਵੀ ਸਾਈਡ ਜੀ ਤੇ ਲਾਈ ਖੜੇ ਸੀ, ਇਹਨਾਂ ਨਾਲ ਹੀ ਆਪਾਂ ਲਾਤਾ। ਬਾਈ ਉਹ ਗੋਰੀ ਮੇਰੇ ਕੋਲੇ ਆ ਗਈ ਉੱਥੇ ਆਪਣਾ ਵਾਈਟ ਰਿਵਰ ਹਨਾ, ਉਹਨੇ ਮੈਂ ਤੁਸੀਂ ਵੀਡੀਓ ਵੀ ਦੇਖਿਓ, ਉਹ ਬੜੀ ਸਿਰਾ ਚੀਜ਼ ਆ ਸੱਚੀ। ਮੈਂ ਵੀ ਬਾਈ ਬਹੁਤ ਚਿਰ ਦੇ ਲੱਭੀ ਸੀ ਅਸੀਂ, ਪਹਿਲਾਂ ਮੁੜ ਕੇ ਆਈ ਹਟ ਉੱਠ ਕੇ, ਕਿਉਂਕਿ ਨਾ ਗੋਰੇ ਲੱਗੇ ਪਏ ਹੁੰਦੇ ਆ ਇਹਦੇ ਨਾਲ ਸਾਫ਼ ਕਰਨ ਵੀ ਸਕ੍ਰੈਚ ਨਾ ਪੈਣ। ਉਹਨੇ ਆਹ ਦੇਖੋ ਤੁਹਾਨੂੰ ਦਿਖਾਉਣਾ, ਆਹ ਵਾਲੀ ਤਾਂ ਮੈਂ ਸਾਫ਼ ਕੀਤੀ ਸੀ ਪਾਣੀ ਨਾਲ ਵਾਸ਼ਰ ਵੀਡੀਓ, ਆਹ ਹੈਡਲਾਈਟ ਉਹਨੇ ਸਾਫ਼ ਕੀਤੀ, ਨਾਲੇ ਉਦੋਂ ਬਾਅਦ ਕਿੰਨਾ ਚੱਲ ਕੇ ਆ ਗਿਆ। ਤੇ ਆਹ ਥਾਂ ਸਾਫ਼ ਕੀਤਾ ਗਾ ਇੱਕ ਉਹਨੇ, ਆਹ ਦੇਖੋ ਅੱਡ ਦੀਂਦਾ ਨਾ ਉਹਦੇ ਨਾਲ ਸਪਰੇਅ ਨਾਲ, ਤੇ ਇਧਰੋਂ ਸ਼ੀਸ਼ਾ ਸਾਫ਼ ਕੀਤਾ ਸੀ ਉਹਨੇ ਗੋਰੀ ਨੇ।
ਤੇ ਮੈਂ ਬਾਹਲੇ ਮਿਹਨਤ ਤਰਲੇ ਕਰਨ ਲੱਗ ਗਈ। ਇੱਕ ਤਾਂ ਦਿੱਤਾ ਉਹਨੇ ਆਪਾਂ ਨੂੰ ਆ ਚਾਰ ਵਾਲਾ ਪੈਕ ਹਨਾ, ਆਹ ਤਾਂ ਉਹ ਆ ਜਿਹਦੇ ਨਾਲ ਉਹ ਸਾਫ਼ ਕਰਨ ਵਾਲਾ। ਆਹ ਹੈਗਾ ਟਾਇਰਾਂ ਵਾਲੀ ਪਾਲਿਸ਼ ਆ, ਪਾਲਿਸ਼ ਨਹੀਂ ਮਾਰ ਲਓ, ਫੋਮ ਮਾਰ ਕੇ ਛੱਡ ਦਿਓ। ਮੈਂ ਗੱਡੀ ਤੇ ਅੱਗੇ ਹੀ ਵਰਤਦਾ, ਪਰ ਉਹ ਹੋਰ ਕੰਪਨੀ ਦੇ ਆ। ਤੇ ਆਹ ਇੱਕ ਹਿਸਾਬ ਦੀ ਰੇਨੈਕਸ ਆ ਤੇ ਆਹ ਲੈਦਰ ਉਹਦੇ ਤੇ ਪਾਲਿਸ਼ ਇੱਕ ਹਿਸਾਬ ਦੀ। ਬਾਕੀ ਐਵੇਂ ਕਹਿੰਦਾ ਮੈਂ ਪੜੂੰਗਾ ਪ੍ਰੋਪਰ। ਇੱਕ ਉਹਨੇ ਨਾਲ ਆਹ ਟਾਵਲ ਦੇਤਾ ਆਪਾਂ ਨੂੰ ਫ੍ਰੀ ਚ, ਇਹਦੇ ਨਾਲ ਹੀ ਉਹਨੇ ਆਹ ਦੋ ਮੈਨੂੰ ਆਹ ਫ੍ਰੀ ਦੇ ਦਿੱਤੀਆਂ ਨਾਲ, ਆਹ ਆਹ ਵਾਲੀਆਂ ਉਹਨੇ ਜਮਾ ਫ੍ਰੀ ਦੇ ਦਿੱਤੀਆਂ ਨਾਲ। ਆਹ ਵੀ ਜਿੰਨਾ ਉਹਨੇ ਰੇਟ ਕਿਹਾ ਸੀ ਮੈਨੂੰ ਉਦੋਂ ਅੱਧੇ ਪੈਸਿਆਂ 'ਚ ਹੀ ਦੇ ਦਿੱਤੀਆਂ। ਪਤਾ ਨਹੀਂ ਕੀ ਉਹਨੂੰ ਉਹ ਲੱਗਿਆ ਹਣੀ। ਤਾਂ ਜਦੋਂ ਨਾ ਉਹਨੇ ਦੇਖਿਆ ਵੀ ਆਪਣਾ ਕੀ ਆ, ਉਹਨੇ ਦੇਖਿਆ ਨਾ, ਮੈਨੂੰ ਕਹਿੰਦੀ ਤੇਰਾ YouTube channel ਆ, ਉਹਨੇ ਟਰੱਕ ਤੇ ਪੜ੍ਹ ਲਿਆ। ਮੈਂ ਕਿਹਾ ਹਾਂ, ਤੇ ਉਹਦੀ ਵੀਡੀਓ ਬਣਾਈ ਖਣੀ ਤਾਂ ਉਹਨੇ ਤਾਂ ਕਰਕੇ। ਤੇ ਬਾਅਦ ਚ ਜਦੋਂ ਮੈਂ ਜਮਾਂ ਤੁਰਨ ਲੱਗਿਆ ਉਦੋਂ ਫੇਰ ਆ ਗਈ ਤੇ ਮੈਨੂੰ ਕਹਿੰਦੀ ਵੀ ਆ ਭਰੀ ਇੱਥੇ, ਤੇ ਮੈਂ ਉੱਤੇ ਭਰਤਾ ਤੇ ਉਹਨੇ ਵਿਚਾਰੀ ਨੇ ਸਬਸਕ੍ਰਾਈਬ ਵੀ ਕਰ ਲਿਆ ਚੱਲ ਆਪਣਾ YouTube channel. ਮੈਂ ਕਿਹਾ ਚੱਲ ਹਣੀ ਉਹਨੇ ਤਾਂ ਹੀ ਮੈਂ ਕਹਿੰਦੀ ਵੀਡੀਓ ਪਾਏਂਗਾ, ਮੈਂ ਕਿਹਾ ਹਾਂ ਦੇਖ ਲਈ। ਮੈਂ ਕਿਹਾ ਵੀ ਕੱਲ੍ਹ ਨੂੰ ਜਾਂ ਪਰਸੋਂ ਆਊਗੀ, ਕਹਿੰਦੀ ਓਕੇ। ਇਹਨੂੰ ਆਪਾਂ ਕੱਲ੍ਹ ਨੂੰ ਵਰਤਾਂਗੇ। ਆਹ ਤਾਂ ਘਰੇ ਹੀ ਲੈ ਜਾਂਗੇ ਆਪਾਂ ਆਹ ਵਾਲਾ ਪੈਕ ਤਾਂ ਸਾਰਾ, ਕਿਉਂਕਿ ਆਹ ਮੋਸਟਲੀ ਗੱਡੀ 'ਚ ਹੀ ਲੋੜ ਆ ਦੋ ਤਿੰਨ ਚੀਜ਼ਾਂ ਦੀ ਤਾਂ ਆਪਾਂ ਨੂੰ। ਬਾਕੀ ਪਾਲਿਸ਼ ਟਰੱਕ ਵਾਲੀ ਹੈਗੀ ਆ, ਦੋ ਟਰੱਕ 'ਚ ਰੱਖ ਲਾਂਗੇ। ਠੀਕ ਆ ਜੀ, ਕਰੋ ਸਪੋਰਟ ਸਾਰੇ ਜਣੇ ਦੱਬ ਕੇ ਤੇ ਨਾਲੇ ਕਰ ਲਓ ਚੈਨਲ ਸਬਸਕ੍ਰਾਈਬ ਆਪਣਾ YouTube ਤੇ ਤੇ Facebook ਤੇ ਵੀ ਕਰ ਲਓ ਫੋਲੋ, ਤੇ ਇੰਸਟਾ ਟਿਕਟੌਕ ਸਾਰੇ ਕਿਤੇ ਸੇਮ ਆ, ਕੱਲਾ ਸਨੈਪਚੈਟ ਤੇ ਸੀਰਾ ਸਿੱਧੂ ਦੋ ਹਜ਼ਾਰ ਉੱਨੀ ਆ। ਜਦੋਂ ਸੀਰਾ ਲਿਖ ਲਿਆ ਹਨਾ, S double E R A, ਵਿੱਚ ਉਹ ਥੱਲੇ ਸਪੇਸ ਆ, ਸਪੇਸ ਨਹੀਂ ਉਹਨੂੰ ਮਾਈਨਸ ਦਾ ਨਿਸ਼ਾਨ ਜਾਂ ਫਿਰ ਸਿੱਧੂ ਦੋ ਹਜ਼ਾਰ ਉੱਨੀ ਆਗਾ। ਇੱਕ ਲਾਈਕ ਤੇ ਸ਼ੇਅਰ ਵੀਡੀਓ ਨੂੰ ਲਾਜ਼ਮੀ ਕਰਿਆ ਕਰੋ। ਠੀਕ ਆ ਜੀ, ਮਿਲਦੇ ਹਾਂ ਫੇਰ।